ਇੱਕ ਪਿੰਡ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਸੀ, ਜਿਸ ਦਾ ਨਾਮ ਰਾਜ ਸੀ। ਰਾਜ ਦੇ ਦਿਲ ਵਿੱਚ ਸਭ ਤੋਂ ਵੱਡਾ ਸੁਪਨਾ ਸੀ ਕਿ ਉਹ ਇੱਕ ਦਿਨ ਵੱਡਾ ਵਿਗਿਆਨੀ ਬਣੇ। ਪਰ ਪਿੰਡ ਵਿੱਚ ਲੋਕ ਕਹਿੰਦੇ ਸਨ, "ਇਹ ਸੁਪਨਾ ਤੇਰੇ ਵੱਸ ਦਾ ਨਹੀਂ।" ਰਾਜ ਨੇ ਪਹਿਲਾਂ ਕਈ ਵਾਰੀ ਕੋਸ਼ਿਸ਼ ਕੀਤੀ, ਪਰ ਜਦੋਂ ਵੀ ਉਹ ਕਾਮਯਾਬ ਨਹੀਂ ਹੋਇਆ ਤਾਂ ਉਸ ਨੂੰ ਲੋਕਾਂ ਦੀ ਨਕਾਰਾਤਮਕ ਗੱਲਾਂ ਨੇ ਹੇਠਾਂ ਲਿਆਉਣ ਦੀ ਕੋਸ਼ਿਸ਼ ਕੀਤੀ। ਪਰ ਰਾਜ ਨੇ ਕਦੇ ਵੀ ਹਾਰ ਨਹੀਂ ਮੰਨੀ। ਉਹ ਹਰ ਫੇਲ ਤੋਂ ਕੁਝ ਸਿੱਖਦਾ ਗਿਆ, ਆਪਣੀ ਕਾਬਲੀਅਤ ਨੂੰ ਵਧਾਉਂਦਾ ਗਿਆ। ਇੱਕ ਦਿਨ ਰਾਜ ਨੇ ਇੱਕ ਐਸਾ ਨਵਾਂ ਅਵਿਸ਼ਕਾਰ ਕੀਤਾ ਜੋ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਸੀ। ਉਸ ਦਾ ਅਵਿਸ਼ਕਾਰ ਦੇਸ਼ ਭਰ ਵਿੱਚ ਪ੍ਰਸਿੱਧ ਹੋ ਗਿਆ। ਲੋਕ ਹੁਣ ਉਸ ਦੀ ਕਦਰ ਕਰਨ ਲੱਗੇ। ਰਾਜ ਨੇ ਸਿੱਖਿਆ, ਫੇਲ ਹੋਣਾ ਜ਼ਰੂਰੀ ਹੈ, ਕਿਉਂਕਿ ਫੇਲ ਹੋਣ ਤੋਂ ਸਿੱਖਣ ਨਾਲ ਹੀ ਅਸੀਂ ਅੱਗੇ ਵਧਦੇ ਹਾਂ। ਜੇ ਤੁਸੀਂ ਆਪਣੀ ਜ਼ਿੰਦਗੀ 'ਤੇ ਯਕੀਨ ਰੱਖਦੇ ਹੋ ਤਾਂ ਕੋਈ ਵੀ ਮੁਸ਼ਕਲ ਤੁਹਾਡੇ ਰਸਤੇ ਨੂੰ ਰੋਕ ਨਹੀਂ ਸਕਦੀ। ਤੇ ਇਸੇ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੀ ਹੁੰਦਾ ਅਤੇ ਕਾਮਯਾਬੀ ਜ਼ਰੂਰ ਹੀ ਮਿਲਦੀ ਹੈ।